ਇੱਕ ਵਾਰ ਫਿਰ ਵਧੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਤਾਕਤ। ਤਾਂ ਵੱਡੀ ਵੱਡੀ ਜਥੇਬੰਦੀਆਂ ਆਪਣੀਆਂ ਜਥੇਬੰਦੀਆਂ ਛੱਡ ਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਜਥੇਬੰਦੀ ਦੇ ਵਿੱਚ ਹੋਈਆਂ ਸ਼ਾਮਲ, ਜਿਸ ਦੇ ਚੱਲਦਿਆਂ ਹੁਣ ਹੋਰ ਵੀ ਤਾਕਤ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਵੱਧ ਚੁੱਕੀ ਹੈ। ਤਾਂ ਜਿਸ ਤਰੀਕੇ ਦੇ ਨਾਲ ਸਿਆਸਤਦਾਨਾਂ ਦੇ ਵਿੱਚ ਫੇਰ ਬਦਲ ਹੁੰਦਾ, ਉਸੇ ਤਰੀਕੇ ਦੇ ਨਾਲ ਹੁਣ ਕਿਸਾਨ ਜਥੇਬੰਦੀਆਂ ਦੇ ਕਿਸਾਨਾਂ ਤੇ ਆਗੂਆਂ ਦੇ ਵਿਚਾਲੇ ਵੀ ਫੇਰ ਬਦਲ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਹੁਣ ਮਾਨਸਾ ਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਨ੍ਹਾਂ ਦੇ ਕੰਮਾਂ ਨੂੰ ਦੇਖਦੇ ਹੋਏ, ਜਿਨ੍ਹਾਂ ਦੇ ਕਾਰਜਾਂ ਨੂੰ ਦੇਖਦੇ ਹੋਏ ਦੂਜੇ ਕਿਸਾਨ ਜਿਹੜੇ ਨੇ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਮਹਿੰਦਰ ਭੈਣੀ ਵਾਘਾ ਨੇ ਉਹਨਾਂ ਦਾ ਸਵਾਗਤ ਕੀਤਾ, ਜਿਹੜੇ ਦੂਜੀ ਜਥੇਬੰਦੀਆਂ ਦੇ ਵਿੱਚ ਆਏ ਨੇ। ਸਰੋਪਾ ਉਹ ਪਾ ਕੇ ਸਨਮਾਨਿਤ ਕੀਤਾ, welcome ਕੀਤਾ, ਜੀ ਆਇਆਂ ਕੀਤਾ ਤੇ ਨਾਲ ਹੀ ਕਿਹਾ ਕਿ ਹੁਣ ਸਾਡੀ ਤਾਕਤ ਹੋਰ ਵੀ ਵੱਧ ਚੁੱਕੀ ਆ, ਕਿਉਂਕਿ ਇੱਕ ਔਰ ਇੱਕ 11 ਹੁੰਦੇ ਨੇ। ਜਦੋਂ ਕੋਈ ਇਕੱਲੇ ਇਕੱਲੇ ਹੁੰਦੇ ਹੋ ਤਾਂ ਉਦੋਂ ਤੁਹਾਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਤੁਸੀਂ ਇਕੱਠੇ ਹੋ ਕੇ ਕੋਈ ਲੜਾਈ ਲੜਦੇ ਹੋ, ਫਿਰ ਤੁਹਾਡੀਆਂ ਮੁਸ਼ਕਿਲਾਂ ਬਹੁਤ ਘਟ ਜਾਂਦੀਆਂ ਨੇ। ਤਾਂ ਇਸੇ ਕਰਕੇ ਹੁਣ ਦੂਜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਭਾਵੇਂ ਕਿਸਾਨ, ਉਹ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਹੀ ਜਿਹੜੀ ਇਸ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਆਖਰ ਕੀ ਕੁਝ ਕਹਿ ਰਹੇ ਨੇ ਜੋ ਦੂਜੀ ਜਥੇਬੰਦੀਆਂ ਦੇ ਕਿਸਾਨ ਇਸ ਜਥੇਬੰਦੀ ਦੇ ਵਿੱਚ ਸ਼ਾਮਲ ਹੋਏ ਨੇ, ਕਿਹੜੇ ਕੰਮਾਂ ਨੂੰ ਦੇਖ ਕੇ ਸ਼ਾਮਲ ਹੋਏ ਨੇ, ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਹੈ।
ਪ੍ਰਧਾਨ ਜੀ।
ਅੱਜ ਅਸੀਂ ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ ਮਾਨਸਾ ਦੇ ਵਾਰਡ ਨੰਬਰ 8, ਜੋ ਕਿ ਲਵਪ੍ਰੀਤ ਸਿੰਘ ਦੇ ਮਕਾਨ ਦੀ ਅੱਜ ਕਬਜ਼ਾ ਵਾਰੰਟ ਸੀਗੇ ICICI bank ਵੱਲੋਂ, ਅਸੀਂ ਇੱਥੇ ਮੋਰਚਾ ਲਾ ਕੇ ਬੈਠੇ ਹਾਂ ਕਿ ਕੋਈ ਵੀ ਬੈਂਕ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ ਕਿਸੇ ਘਰ ਦੀ ਕੁਰਕੀ ਨਿਲਾਮੀ ਕਰਜ਼ੇ ਬਦਲੇ ਨਹੀਂ ਕਰਨ ਦੇਵਾਂਗੇ, ਚਾਹੇ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ। ਅੱਜ ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਨਾਲ ਮੀਟਿੰਗ ਕਰਨ ਤੋਂ ਬਾਅਦ 10 ਦਿਨਾਂ ਦਾ ਟਾਈਮ ਦਿੱਤਾ ਗਿਆ ਹੈ। ਜੇ ਪਰਿਵਾਰ ਕੋਲ ਭਰਨ ਨੂੰ ਕੋਈ ਪੈਸੇ ਟਕੇ ਹੋਏ ਤਾਂ ਉਹ ਭਰ ਦੇਣਗੇ, ਨਹੀਂ ਜਬਰੀ ਜਿਹੜੇ ਬੈਂਕ ਅਧਿਕਾਰੀ ਸੀਗੇ ਉਹ ਜ਼ਬਰਦਸਤੀ ਕਹਿੰਦੇ ਸੀਗੇ ਕੁਛ ਨਾ ਕੁਛ ਭਰੋ। ਉਹਨਾਂ ਨੂੰ ਚਿੱਟਾ ਜਵਾਬ ਦੇ ਕੇ ਆਏ ਹਾਂ। ਅਸੀਂ ਇਹ ਕਹਿ ਕੇ ਆਏ ਹਾਂ ਕਿ ਕਿਸਾਨ ਦੀ ਕਿਸੇ ਵੀ ਘਰ ਦੀ ਕੋਈ ਵੀ ਹੋਵੇ, ਚਾਹੇ ਦੁਕਾਨਦਾਰ ਹੋਵੇ, ਜਿਨ੍ਹਾਂ ਕੋਲੇ ਅੱਜ ਪੈਸੇ ਭਰਨ ਨੂੰ ਹੈ ਨਹੀਂ, ਕਿਉਂਕਿ ਲਵਪ੍ਰੀਤ ਪਿਛਲੇ ਸਮੇਂ ਦੇ ਵਿੱਚ ਐਕਸੀਡੈਂਟ ਨਾਲ ਜੂਝ ਰਿਹਾ ਸੀਗਾ, ਲਗਾਤਾਰ ਬਿਮਾਰ ਹੈ ਉਹ, ਕਾਫੀ ਪੈਸਾ ਜਿਹੜਾ ਉਹ 'ਤੇ ਐਕਸੀਡੈਂਟ ਹੋਣ ਕਾਰਨ ਲੱਗ ਗਿਆ, ਪੈਸੇ ਭਰਨ ਤੋਂ ਅਸਮਰੱਥ ਹੈ। ਬੈਂਕ ਵਾਲੇ ਘਰ ਦੀ ਕਬਜ਼ਾ ਵਾਰੰਟ ਤੋਂ ਬਾਜ਼ ਰਹਿਣ। ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ ਫੈਸਲਾ ਹੈ ਕਿ ਕਿਸੇ ਵੀ ਘਰ ਦੀ ਜ਼ਮੀਨ ਦੀ ਕਰਜ਼ੇ ਬਦਲੇ ਕੁਰਕੀ ਨਿਲਾਮੀ ਨਹੀਂ ਹੋਣੀ।
ਮੈਂ ਹਰਦੇਵ ਸਿੰਘ ਰਾਠੀ, BKU Dakaunda block ਪ੍ਰਧਾਨ ਮਾਨਸਾ। ਅੱਜ ਸਾਡੀ ਜਥੇਬੰਦੀ ਦੇ ਵਿੱਚ ਬਹੁਤ ਵਾਧਾ ਹੋਇਆ। ਕਹਿਣ ਤੋਂ ਭਾਵ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬੁਰਜ ਰਾਠੀ ਤੋਂ ਵੀ ਸਾਡੇ ਨਾਲ ਵਰਕਰ ਆਗੂ ਹਾਜ਼ਰ ਹੋਏ ਨੇ ਤੇ ਜਿਵੇਂ ਕਿ ਮਾਨਸਾ ਬਲਾਕ ਦੇ ਸਾਰੇ ਸ਼ਰਮਾ ਜੀ ਇਹ ਹੋਏ ਨੇ, ਕਿਉਂਕਿ ਦੂਜੀ ਜਥੇਬੰਦੀ ਵਿੱਚ ਕੰਮ ਕਰਦੇ ਸੀ ਧਨੇਰਾ 'ਚ, ਹੁਣੇ BKU Dakaunda ਜਥੇਬੰਦੀ ਦੇ ਵਿੱਚ ਹਾਜ਼ਰ ਹੋਏ ਨੇ। ਇੱਕ ਮੱਖਣ ਸਿੰਘ ਝੁਨੀਰ ਬਲਾਕ ਤੋਂ ਵੀ।
ਮਨਜੀਤ ਧਨੇਰ ਬੰਨੀ ਕੰਮ ਕਰ ਰਹੇ ਹਾਂ ਜੀ। ਹੁਣ ਸਾਨੂੰ ਮਹਿੰਦਰ ਹਰਦੇਵ ਰਾਠੀ, ਇਹਨੇ ਜਥੇਬੰਦੀ ਵਧੀਆ ਲੱਗੀ। ਨਾਜਰ ਸਿੰਘ, ਬਾਬੂ ਸਿੰਘ, ਅਸੀਂ ਇਹਨਾਂ ਦੀ ਜਥੇਬੰਦੀ 'ਚ ਰਲ ਗਏ ਅਤੇ ਵਧੀਆ ਕੰਮ ਕਰਾਂਗੇ। ਜਦੋਂ ਹੁਕਮ ਲਾਉਣਗੇ, ਉਦੋਂ ਅਸੀਂ ਆਇਆ ਕਰਾਂਗੇ।
ਅਸੀਂ ਮਨਜੀਤ ਸਿੰਘ ਧਨੇਰ ਦੀ ਯੂਨੀਅਨ ਨੂੰ ਛੱਡ ਕੇ ਵੱਖ-ਵੱਖ ਜਥੇਬੰਦੀਆਂ ਚੋਂ ਰਲੇ ਹਾਂ। ਜਿਵੇਂ ਵੱਧ ਤੋਂ ਵੱਧ ਉੱਧਰ ਕੰਮ ਕਰਦੇ ਰਹੇ, ਇਸ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੁਰਜ ਗਿੱਲ ਦੇ ਵਿੱਚ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਕੰਮ ਕਰਾਂਗੇ।
ਮੈਂ ਬਲਵਿੰਦਰ ਸ਼ਰਮਾ ਖਿਆਲਾ, ਜੋ ਕਿ ਮਨਜੀਤ ਸਿੰਘ ਧਨੇਰ ਦੀ ਜਥੇਬੰਦੀ ਵਿੱਚ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਤੌਰ 'ਤੇ ਆਗੂ ਰਿਹਾਗਾ। ਸੋ ਕੁਝ ਕਾਰਨਾਂ ਕਰਕੇ ਮੈਨੂੰ ਉੱਧਰੋਂ ਅਸਤੀਫਾ ਦੇ ਕੇ ਇੱਧਰ ਬੂਟਾ ਬੁਰਜ ਗਿੱਲ BKU Dakaunda ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਹੈ, ਜਿਸ ਕਰਕੇ ਮੈਂ ਵਿਸ਼ਵਾਸ ਦਿਵਾਉਣਾ ਕਿ ਪੂਰੇ ਤਨਦੇਹੀ ਨਾਲ ਮੈਂ ਇਸ ਜਥੇਬੰਦੀ ਵਿੱਚ ਕੰਮ ਕਰੂੰਗਾ।
ਪਹਿਲਾਂ ਆਪਣੀ ਜਥੇਬੰਦੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕਾ ਫਤਿਹ। ਪਹਿਲਾਂ ਮੈਂ ਮਨਜੀਤ ਧਨੇਰ ਨਾਲ ਉਹ ਪਾਰਟੀ 'ਚ ਕੰਮ ਕਰਦਾ ਸੀ, ਜੋ ਕਿ ਮੈਨੂੰ ਚੰਗੇ ਨਹੀਂ ਲੱਗੇ। ਮੈਂ ਬਹੁਤ ਚਿਰ ਕੰਮ ਕਰਿਆ, ਪਰ ਮੈਨੂੰ ਥੋੜ੍ਹਾ ਜਿਹਾ ਉਹਨਾਂ 'ਤੇ ਵਿਸ਼ਵਾਸ ਘੱਟ ਸੀ, ਜਿਸ ਕਰਕੇ ਮੈਂ ਅੱਜ ਆਪਣੀ ਮਰਜ਼ੀ ਨਾਲ, ਸੁੱਧ ਬੁੱਧ ਨਾਲ ਡਕੌਂਦਾ ਗਰੁੱਪ ਬੂਟਾ ਬੁਰਜ ਗਿੱਲ ਨਾਲ ਦਾਖਲ ਹੋ ਗਿਆ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜ਼ਿਲ੍ਹਾ ਪ੍ਰੈਸ ਸਕੱਤਰ ਮਾਨਸਾ, ਜੋ ਅੱਜ ਲਵਪ੍ਰੀਤ ਸਿੰਘ ਵਾਰਡ ਨੰਬਰ 8 ਦੇ ਵਿੱਚ ICI bank ਵੱਲੋਂ ਕਬਜ਼ਾ ਵਾਰੰਟ ਲਿਆਤੇ ਗਏ ਸੀ, ਉਸ ਦੇ ਸਬੰਧ ਵਿੱਚ ਅੱਜ ਮੋਰਚਾ ਲਾਇਆ ਗਿਆ ਅਤੇ ਬੈਂਕ ਵਾਲਿਆਂ ਨੂੰ ਸਿੱਧੀ ਲਲਕਾਰ ਇਹ ਕਹੀ ਗਈ ਕਿ ਕਰਜ਼ੇ ਦੇ ਬਦਲੇ ਕਿਸੇ ਵੀ ਕਿਸਾਨ, ਮਜ਼ਦੂਰ ਜਾਂ ਦੁਕਾਨਦਾਰ ਦੇ ਘਰ ਨੂੰ ਜਿੰਦਾ ਨਹੀਂ ਲਾਉਣ ਦੇਵਾਂਗੇ, ਨਾ ਹੀ ਜ਼ਮੀਨ ਦੀ ਕੁਰਕੀ ਹੋਣ ਦੇਵਾਂਗੇ, ਨਾ ਕੋਈ ਜਿਹੜਾ ਸੰਦ ਸੰਦੇੜਾ ਹੈ ਉਹਨੂੰ ਕਰਜ਼ੇ ਬਦਲੇ ਜਾਣ ਦੇਵਾਂਗੇ। ਅੱਜ ਉਸ ਤੋਂ ਬਾਅਦ ਜੋ ਤਹਿਸੀਲਦਾਰ ਸਾਹਿਬ ਨੇ ਦੋਨਾਂ ਧਿਰਾਂ ਨੂੰ ਸੱਦ ਕੇ ਮੀਟਿੰਗ ਦਾ ਟਾਈਮ ਲਿਆ ਗਾ ਵੀ ਆਉਣ ਵਾਲੀ 2 ਤਰੀਕ ਨੂੰ ਮੀਟਿੰਗ ਦੇ ਵਿੱਚ ਜਿਹੜਾ ਕੋਈ ਫੈਸਲਾ ਹੋਊਗਾ, ਜੇ ਕੋਈ ਕਿਸ਼ਤ ਭਰਨ ਜੋਗਰੇ ਪੈਸੇ ਹੋਏ ਜਾਂ ਨਾ ਹੋਏ, ਉਹ ਮੌਕੇ ਤੇ ਵਿਚਾਰਿਆ ਜਾਊਗਾ, ਪਰ ਅੱਜ ਤੋਂ ਬਾਅਦ ਕਿਸੇ ਵੀ ਘਰ ਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ। ਇਹ ਜਥੇਬੰਦੀ ਵੱਲੋਂ ਜਿਹੜਾ ਫੈਸਲਾ ਹੋਇਆ ਹੈ, ਉਹਨੂੰ ਲਾਗੂ ਰੱਖਾਂਗੇ।